ਰੈਕਿੰਗ ਮਿਲਾ ਲੋ ਕੋਈ ਪ੍ਰੋਬਲਮ ਨਹੀਂ ਦੇਖੋ ਕੋਈ ਨਾ ਮਿਲਦਾ ਬਰੇਡ ਕੀ ਨੂੰ ਸਿਰ ਕਿਤੇ ਦਾ ਕਿਤੇ ਸਾਡੇ ਦਿਨਾਂ ਪੀਨਾਰੇ ਗੜਾ ਅਸ਼ੀਰਵਾਦ ਗੜਾ ਜਿਹੜਾ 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 ਕਿਹਨਾਂ ਦਾ ਵੀ ਨਾਲ ਵੀ ਹਾਊਸ ਤੋਂ ਬਾਅਦ ਕਿਸੇ ਤੋਂ ਕਰੋ ਗੱਲਬਾਤ ਕਰੋਗੇ ਹੋਰ ਜੀ ਸਟੈਂਸ ਸਮਝੇ Terima kasih telah menonton ਸਰਬ ਅੱਜ ਖਰੜ ਦੇ ਵਿੱਚ ਲੋਕ ਅਦਾਲਤ ਲੱਗੀ ਹੋਈ ਹੈ ਤਿੰਨ ਬੈਂਚਸ ਲੱਗੇ ਨੇ ਕੀ ਕਹਿਣਾ ਚਾਹਦੇ ਹੋ ਕਿੰਨੇ ਕੇਸ ਆਏ ਨੇ ਕਿੰਨੇ ਕ ਦਾ ਨਿਪਟਾਰਾ ਮੌਕੇ ਤੇ ਹੀ ਹੋਇਆ ਜੀ ਦੇਖੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਹੈ ਵੀ ਅੱਜ ਇੱਥੇ ਲੋਕ ਅਦਾਲਤ ਦਾ ਆਯੋਜਨ ਕੀਤਾ ਹੋਇਆ ਹੈ ਤਿੰਨ ਬੈਂਚ ਖਰੜ ਕੋਰਟ ਤੇ ਬਣੇ ਹੈ ਤੇ ਦੋ ਬੈਂਚ ਬਣੇ ਹੈ ਨਾ ਤਹਿਸੀਲਦਾਰ ਤੇ ਇੱਕ ਖਰੜ ਤਹਿਸੀਲ ਕੰਪਲੈਕਸ ਤੇ ਮਾਜਰੀ ਤਹਿਸੀਲ ਕੰਪਲੈਕਸ ਇੱਥੇ ਜਿਹੜੇ ਕੁਝ ਤਾਂ ਕੇਸਸ ਹੁੰਦੇ ਹੈ ਜਿਹੜੇ ਸਿਵਲ ਹੋਗੇ ਕ੍ਰਿਮੀਨਲ ਹੋਗੇ ਜਿਹੜੇ ਆਲਰੇਡੀ ਚੱਲ ਰਹੇ ਹੈ ਜਿਨ੍ਹਾਂ ਦਾ ਕਿ ਨਪਟਾਰੇ ਦੇ ਪੋਸੀਬਿਲਟੀਜ਼ ਹੁੰਦੀਆਂ ਅਸੀਂ ਉਹ ਕੇਸ ਲੋਕ ਅਦਾਲਤ ਵਾਸਤੇ ਰੱਖਦੇ ਹਾਂ ਇਸ ਤੋਂ ਇਲਾਵਾ ਜਿਹੜਾ ਲੋਕ ਅਦਾਲਤ ਦੇ ਬੈਨੀਫਿਟਸ ਨੇ ਜਿਵੇਂ ਅੱਜ Até ਟ੍ਰੈਫਿਕ ਚਲਾਨ ਬਹੁਤ ਜ਼ਿਆਦਾ ਆਏ ਹੋਏ ਹਨ ਟ੍ਰੈਫਿਕ ਚਲਾਨ ਇਹ ਹੁੰਦਾ ਹੈ ਕਿ ਰੂਟੀਨ 'ਚ ਜਿਹੜਾ ਚਲਾਨ ਹੋਇਆ ਹੋਇਆ ਹੈ ਉਹ ਲੋਕ ਅਦਾਲਤ 'ਚ ਪੁਟਾ ਹੁੰਦਾ ਹੈ ਉਹਦੇ 'ਚ ਪ੍ਰੋਵੀਜ਼ਨ ਹੁੰਦਾ ਹੈ ਕਿ ਜਿਹੜਾ ਫਾਈਨ ਹੈ ਉਹ ਮਿਨਿਮਮ ਤੋਂ ਮਿਨਿਮਮ ਕਿਤਾ ਜਾ ਸਕਦਾ ਹੈ ਤੇ ਦੂਜੀ ਚੀਜ਼ ਇਹਦੇ 'ਚ ਪ੍ਰੀ ਲਿਟੀਗੇਸ਼ਨ ਕੇਸਸ ਬਹੁਤ ਜ਼ਿਆਦਾ ਹੁੰਦੇ ਹਨ ਪ੍ਰੀ ਲਿਟੀਗੇਸ਼ਨ ਕੇਸਸ ਉਹ ਹੁੰਦੇ ਹਨ ਜਿਹਦਾ ਕਿ ਕੇਸ ਨਹੀਂ ਪਾਇਆ ਜਾਂਦਾ ਕੋਈ ਬੈਂਕ ਦਾ ਹੋ ਗਿਆ ਕਿਸੇ ਹੋ ਡਿਪਾਰਟਮੈਂਟ ਦਾ ਹੋ ਗਿਆ ਸਰਕਾਰੀ ਅਦਾਰੇ ਦਾ ਹੋ ਗਿਆ ਜਿਹੜੀ ਲੋਕਾਂ ਵੱਲ ਰਿਕਵਰੀ ਹੈ ਉਹ ਪ੍ਰੀ ਲਿਟੀਗੇਸ਼ਨ ਐਪਲੀਕੇਸ਼ਨ ਆ ਜਾਂਦੀਆਂ ਹਨ ਦੋਵੇਂ ਧਿਰਾਂ ਨੂੰ ਬਿਠਾ ਕੇ ਵਿਚੋਲਗੀ ਕਰਕੇ ਉਹਦੇ ਮਾਧਿਅਮ ਨਾਲ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਉਹਨਾਂ ਦੀ ਸੈਟਲਮੈਂਟ ਕਰਾਈ ਜਾਂਦੀ ਹੈ ਅੱਜ ਜਿਹੜਾ ਅਪ੍ਰੋਕਸੀਮੇਟਲੀ ਕੇਸਸ ਲੱਗੇ ਹੋਏ ਹਨ ਉਹ 800 ਕੇਸਸ ਦੇ ਨੇੜੇ ਤੇੜੇ ਅੱਜ ਲੱਗੇ ਹੋਏ ਹਨ ਟ੍ਰਾਸਿਕ ਚਲਾਨ ਉਸ ਤੋਂ ਲੱਗ ਗਿਆ ਪ੍ਰੀ ਲਿਟੀਗੇਸ਼ਨ ਕੇਸਸ ਉਸ ਤੋਂ ਅੱਡ ਹੈ ਇਹ ਲੋਕ ਅਦਾਲਤਾਂ ਦਾ ਫਾਇਦਾ ਕੀ ਹੈ ਆਮ ਲੋਕਾਂ ਨੂੰ ਕੀ ਕਹਿਣਾ ਸਰ ਆਮ ਲੋਕਾਂ ਦਾ ਫਾਇਦਾ ਇਹ ਹੁੰਦਾ ਹੈ ਜਦੋਂ ਲੋਕ ਅਦਾਲਤ ਹੁੰਦੀ ਹੈ ਇਹ ਜਿਵੇਂ ਕਿ ਮੈਂ ਤੁਹਾਨੂੰ ਦੱਸ ਰਿਹਾ ਪ੍ਰੀ ਲਿਟੀਗੇਸ਼ਨ ਕੇਸਸ ਹੁੰਦੇ ਹਨ ਪ੍ਰੀ ਲਿਟੀਗੇਸ਼ਨ ਕੇਸਸ ਕੇਸ ਨਹੀਂ ਫਾਈਲ ਹੁੰਦਾ ਕਿਸੇ ਬੈਂਕ ਨੇ ਕਿਸੇ ਆਮ ਬੰਦੇ ਤੋਂ ਰਿਕਵਰੀ ਕਰਨੀ ਹੈ ਉਹ ਰਿਕਵਰੀ ਦਾ ਜਿਹੜਾ ਅਮਾਉਂਟ ਹੁੰਦਾ ਹੈ ਪੈਨਲਾਈਜ਼ਡ ਇੰਟਰਸਟ ਪੈ ਪੈ ਕੇ ਬਹੁਤ ਜ਼ਿਆਦਾ ਵੱਧ ਗਿਆ ਹੁੰਦਾ ਹੈ ਜਦੋਂ ਲੋਕ ਅਦਾਲਤ ਦੇ ਵਿੱਚ ਐਪਲੀਕੇਸ਼ਨ ਆਂਦੀ ਹੈ ਤਾਂ ਦੂਜੀ ਧਿਰ ਨੂੰ ਸਿੱਧੇ ਤੌਰ ਤੇ ਬੁਲਾਇਆ ਜਾਂਦਾ ਉਹਨਾਂ ਨੂੰ ਵਕੀਲ ਵੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਬੈਂਕ ਕੋਲੇ ਇਸ ਸਮੇਂ ਜਿਹੜੀ ਹੈ ਪਾਵਰ ਬਹੁਤ ਜ਼ਿਆਦਾ ਹੁੰਦੀਆਂ ਹੈ ਉਹ ਜਿੰਨਾ ਇੰਟਰਸਟ ਕੈਲਕੂਲੇਟ ਹੋਇਆ ਹੋਇਆ ਹੁੰਦਾ ਹੈ ਉਹਨੂੰ ਘਟਾਉਣ ਦਾ ਉਹਨਾਂ ਕੋਲੇ ਪਾਵਰਸ ਹੁੰਦੀਆਂ ਹੈ ਉਹ ਘਟਾ ਕੇ ਜਿਹੜਾ ਐਕਚੁਅਲ ਤੇ ਪ੍ਰਿੰਸੀਪਲ ਅਮਾਉਂਟ ਹੁੰਦਾ ਹੈ ਸਿਰਫ ਉਹਦੇ ਤੇ ਹੀ ਰਾਜੀਨਾਮਾ ਕਰ ਸਕਦਾ ਇਸ ਕਰਕੇ ਜਿਹੜੀ ਆਮ ਜਨਤਾ ਹੈ ਉਸ ਨੂੰ ਲੋਕ ਅਦਾਲਤ ਦਾ ਇਹ ਫਾਇਦਾ ਹੁੰਦਾ ਹੈ ਵੀ ਘੱਟ ਤੋਂ ਘੱਟ ਪੈਸਿਆਂ ਵਿੱਚ ਬਿਨਾ ਸਮਾਂ ਖਰਾਬ ਕੀਤੇ ਬਿਨਾ ਕੋਈ ਵਕੀਲ ਅੰਗੇਜ ਕਰੇ ਉਹ ਆਪਦੇ ਮਸਲੇ ਜਿਹੜੇ ਹੌਸਲ ਜਾ ਸਕਦੇ ਹਾਂ ਬਗੀਰ ਸਾਹਿਬ ਇੱਕ ਗੱਲ ਹੋਰ ਪੁੱਛਣੀ ਜਾਵਾਂਗਾ ਕਿ ਆ ਜਿਹੜੀ ਲੋਕ ਅਦਾਲਤਾਂ ਦੇ ਵਿੱਚ ਫੈਸਲਾ ਹੋ ਜਾਂਦਾ ਉਹਨੂੰ ਕਿਤੇ ਚੈਲੰਜ ਕੀਤਾ ਜਾ ਸਕਦਾ ਨਹੀਂ ਜੀ ਲੋਕ ਅਦਾਲਤ ਦੇ ਵਿੱਚ ਜੋ ਵੀ ਫੈਸਲਾ ਹੁੰਦਾ ਹੈ ਉਹ ਕਿਤੇ ਵੀ ਚੈਲੰਜ ਨਹੀਂ ਕੀਤਾ ਜਾ ਸਕਦਾ ਕਿਉਂਕਿ ਲੋਕ ਅਦਾਲਤ ਦੇ ਵਿੱਚ ਜਿਹੜਾ ਫੈਸਲਾ ਹੁੰਦਾ ਹੈ ਉਹ ਦੋਵੇਂ ਧਿਰਾਂ ਦੀ ਮੌਜੂਦਗੀ ਵਿੱਚ ਦੋਵੇਂ ਧਿਰਾਂ ਦੀ ਰਜਮੰਦੀ ਨਾਲ ਹੁੰਦਾ ਹੈ ਲੋਕ ਅਦਾਲਤ ਦੇ ਵਿੱਚ ਸਭ ਤੋਂ بڑا ਯੋਗਦਾਨ ਜਿਵੇਂ ਕਿ ਇੱਕ ਤਾਂ ਪ੍ਰੈਸਾਈਡਿੰਗ ਆਫੀਸਰ ਬੈਠਦੇ ਹਨ ਇਹਨਾਂ ਦੇ ਨਾਲ ਇੱਕ ਵਕੀਲ ਸਾਹਿਬਾਨ ਬੈਠਦੇ ਹਨ ਤੇ ਇੱਕ ਇੱਕ ਸੋਸ਼ਲ ਵਰਕਰ ਜਿਹੜੇ ਹੈ ਮੈਂਬਰ ਬਣ ਕੇ ਬੈਠਦੇ ਹਨ ਇਹ ਤਿੰਨ ਜਿਹੜੇ ਹੈ ਮਿਲ ਕੇ ਆਪਸ ਵਿੱਚ ਇੱਕ ਹੋ ਕੇ ਲੋਕਾਂ ਨੂੰ ਸਮਝਾ ਕਿ ਉਹਨਾਂ ਦੀ ਜਿਹੜੀ ਸਮੱਸਿਆਵਾਂ ਦਾ ਹੱਲ ਹੈ ਉਹ ਕਰਵਾਉਂਦੇ ਜੀਲ ਸਾਹਿਬ ਅੱਜ ਖਰੜ ਦੇ ਵਿੱਚ ਕਿਹਾ ਪੂਰੇ ਪੰਜਾਬ ਦੇ ਵਿੱਚ ਲੋਕ ਅਦਾਲਤ ਲੱਗੀ ਹੋਈ ਹੈ ਪਰ ਖਰੜੋਂਾਂ ਵੀ ਜਿਹੜੇ ਨੇ ਤਿੰਨ ਵੈਂਚਰਸ ਲੱਗੇ ਨੇ ਕੀ ਕਹਿਣਾ ਚਾਹੁੰਦੇ ਹੋ ਕਿੰਨੇ ਕੇਸ ਲੱਗੇ ਨੇ ਅੱਜ ਦੇਖੋ ਜੀ ਨੈਸ਼ਨਲ ਲੋਕ ਅਦਾਲਤ ਹੈਗੀ ਆ ਸਾਰੇ ਪੱਸੇ ਹੀ ਜਿਹੜੀ ਹੈਗੀ ਆ ਕੋਰਟਸ ਦੇ ਵਿੱਚ ਜਿਹੜੀ ਹੈਗੀ ਐਸ ਨੈਸ਼ਨਲ ਲੋਕ ਅਦਾਲਤ ਦਾ ਜਿਹੜਾ ਉਦੋਗਣ ਕੀਤਾ ਗਿਆ ਸਾਡੇ ਵੀ ਖਰੜ ਦੇ ਵਿੱਚ ਜਿਹੜੇ ਇੱਥੇ ਤਿੰਨ ਵੈਂਚਰਸ ਸਥਾਪਿਤ ਕੀਤੇ ਗਏ ਹਨ ਸਰਦਾਰ ਅ ਸ਼੍ਰੀ ਕਰਨਗਰਗ ਜੀ ਤੇ ਮੈਡਮ ਗੀਤਾ ਰਾਣੀ ਜੀ ਤੇ ਸ਼੍ਰੀ ਗੁਰੂ ਮਹਤਾਬ ਸਿੰਘ ਜੀ ਸਾਹਿਬਾਨ ਦੇ ਤਿੰਨ ਵੈਂਚਰ ਸਥਾਪਿਤ ਕੀਤੇ ਗਏ ਆ ਜਿਨ੍ਹਾਂ ਦੇ ਵਿੱਚ ਲਗਭਗ 800 ਦੇ ਲਗਭਗ ਜਿਹੜੇ ਕੇਸ ਆ ਸਥਾਪਿਤ ਲੱਗੇ ਆ ਤੇ ਜੋ ਕੇਸਸ ਇਹਨਾਂ ਵਿੱਚ ਲੱਗੇ ਗਏ ਆ ਉਹਦੇ ਵਿੱਚ ਮੈਟ੍ਰੀਮੋਨੀਅਲ ਡਿਸਪਿਊਟਸ ਹੈਗੇ ਆ ਤੇ ਦੂਸਰੇ ਆਪਣੇ ਸਿਵਲ ਨਾਲ ਸਿਵਲ ਮੈਟਰ ਨਾਲ ਸੰਬੰਧਤ ਹੈਗੇ ਆ ਤੇ ਜੋ ਹੈ ਬੈਂਕਿੰਗ ਨਾਲ ਸੰਬੰਧਤ ਹੈਗੇ ਆ ਤੇ ਚਲਾਨਸ ਵਗੈਰਾ ਹੈਗੇ ਆ ਇਸ ਤਰ੍ਹਾਂ ਦੇ ਕਾਫੀ ਜਿਹੜਾ ਮੈਟਰ ਜਿਹੜੇ ਹੈਗੇ ਆ ਅੱਜ ਲੋਕ ਅਦਾਲਤਾਂ ਦੇ ਵਿੱਚ ਲੱਗੇ ਆ ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਪੁਰਜ਼ੋਰ ਅਪੀਲ ਕਰਦਾ ਕਿ ਜਿਹੜੀ ਇਹ ਨੈਸ਼ਨਲ ਲੋਕ ਅਦਾਲਤ ਕੋਟਾਂ ਦੇ ਵਿੱਚ ਸਥਾਪਿਤ ਹੁੰਦੀ ਆ ਇਹਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਲਓ ਕਿਉਂਕਿ ਜਿੱਥੇ ਸਾਨੂੰ ਇੱਕ ਕੇਸ ਨੂੰ ਚੌਣ ਵਾਸਤੇ 5 ਸਾਲ 10 ਸਾਲ ਦਾ ਸਮਾਂ ਲੱਗ ਜਾਂਦਾ ਹੈ ਉੱਥੇ ਜਿਹੜਾ ਹੈਗਾ ਇਸ ਲੋਕ ਅਦਾਲਤਾਂ ਦੇ ਵਿੱਚ ਥੋੜੀ ਆਪਸੀ ਭਾਈਚਾਰਕ ਸਾਂਝ ਵੀ ਜਿਹੜੀ ਇਹਦੇ ਵਿੱਚ ਕਹਿਵਰੇਂਦੀ ਆ ਦੋਨੇ ਪਾਰਟੀਆਂ ਦੀ ਸਹਿਮਤੀ ਦੇ ਨਾਲ ਲੋਕ ਅਦਾਲਤਾਂ ਦੇ ਵਿੱਚ ਜਿਹੜੇ ਕੇਸਾਂ ਦੇ ਨਿਪਟਾਰੇ ਕਰਾਏ ਜਾਂਦੇ ਆ ਉਹਦੇ ਨਾਲ ਥੋੜੇ ਪੈਸੇ ਦੀ ਵਿੱਚ ਤੂੰਦੀ ਆ ਸਮੇਂ ਦੀ ਵਿੱਚ ਤੂੰਦੀ ਆ ਤੇ ਥੋੜੀ ਆਪਸੀ ਭਾਈਚਾਰਕ ਸਾਂਝ ਵੀ ਕਾਇਮ ਹੋ ਜਾਂਦੀ ਆ ਤੇ ਜਿਹੜੀਆਂ ਲੋਕ ਕੋਟਾਂ ਦੇ ਵਿੱਚ ਐਨੇ ਲੰਬੇ ਸਮੇਂ ਤੋਂ ਐਨੇ ਪੁਰਾਣੇ ਕੇਸ ਜਿਹੜੇ ਲੰਬਿਤ ਪਏ ਆ ਉਹਨਾਂ ਦਾ ਜਿਹੜਾ ਨਿਪਟਾਰਾ ਉਹ ਵੀ ਜਲਦੀ ਹੋ ਜਾਂਦਾ ਤੇ ਜਿਹੜੇ ਹੋਰ ਅੱਗੇ ਆਉਣ ਵਾਲੇ ਕੇਸਸਾਂ ਉਹਨਾਂ ਨੂੰ ਜਲਦੀ ਜਿਹੜੇ ਨਿਪਟਾਉਣ ਦੇ ਵਿੱਚ ਵੀ ਅਦਾਲਤ ਨੂੰ ਇਹਦਾ ਜਿਹੜਾ ਸਹਿਤਾ ਮਿਲਦੀ ਆ ਮੈਂ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਜਿਹੜੇ ਆਪਣੇ ਫੈਸਲੇ ਆਪਸੀ ਸਹਿਮਤੀ ਦੇ ਨਾਲ ਲੋਕ ਅਦਾਲਤਾਂ ਦੇ ਜਰਾ ਕੇ ਜਲਦੀ ਤੋਂ ਜਲਦੀ ਇਹਦਾ ਨਿਪਟਾਰਾ ਕਰਾਇਆ ਜਾਵੇ ਮਕੇਸ਼ ਸਾਹਿਬ ਕਿਹਾ ਜਿਹੜੇ ਲੋਕ ਅਦਾਲਤਾਂ ਦੇ ਵਿੱਚ ਫੈਸਲੇ ਹੁੰਦੇ ਆ ਕੀ ਉਸ ਨੂੰ ਕਿਤੇ ਚੈਲੰਜ ਕੀਤਾ ਜਾ ਸਕਦਾ ਅੱਗੇ ਅਪੀਲ ਜਾਂ ਦਲੀਲ ਪਾਈ ਜਾ ਸਕਦੀ ਹੈ ਜਿਹੜੇ ਲੋਕ ਅਦਾਲਤਾਂ ਦੇ ਵਿੱਚ ਫੈਸਲੇ ਹੁੰਦੇ ਆ ਉਹ ਇੱਕ ਸਿਵਲ ਕੋਰਟ ਦੀ ਡਿਗਰੀ ਦੇ ਬਰਾਬਰ ਹੁੰਦਾ ਹੈ ਉਹਦੀ ਜਿਹੜੀ ਹੈਗੀ ਹੈ ਕਿਤੇ ਵੀ ਅਪੀਲ ਦਾ ਦਲੀਲ ਨਹੀਂ ਕੀਤੀ ਜਾ ਸਕਦੀ ਉਹਨੂੰ ਇੱਕ ਸਿਵਲ ਕੋਰ ਦੀ ਡਿਗਰੀ ਦੇ ਮੁਤਾਬਕ ਜਿਹੜਾ ਹੈਗਾ ਮੰਨਿਆ ਜਾਂਦਾ ਹੈ